ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਸਿੰਘ ਉਹਨਾਂ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਜਿਵੇਂ ਕਿ ਸਾਰੇ ਵੀਰ ਦੋਸਤੋ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ, ਤੇ ਪਸ਼ੂ ਤਕਰੀਬਨ ਦੋਸਤੋ ਚੰਗੇ ਨਗ ਹੀ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹੇ ਆ। ਤੇ ਕਾਫੀ ਪਿਛਲੀਆਂ ਜਿਹੜੀਆਂ ਪੁਰਾਣੀਆਂ ਵੀਡੀਓ ਤੁਸੀਂ ਕੱਢ ਕੇ ਦੇਖੋਗੇ ਤੇ ਨਗ ਜਿਹੜੇ ਆ ਦੋਸਤੋ ਬਹੁਤ ਖੂਬਸੂਰਤ ਵੀਰ ਲੈ ਕੇ ਆਉਂਦਾ ਅੱਗੋਂ ਲੱਭ ਕੇ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਸੋ ਚੰਗੀ ਕੁਆਲਿਟੀ ਦਾ ਪਸ਼ੂ ਦੋਸਤੋ ਹਰ ਇੱਕ ਖਰੀਦਦਾਰ ਵੀਰ, ਹਰ ਕਿਸਾਨ ਫਾਰਮਰ ਨੂੰ ਲੋੜ ਆ ਵੀ ਅੱਜ ਚੰਗਾ ਪਸ਼ੂ ਮਿਲੇ ਤੇ ਜ਼ਰੂਰ ਖਰੀਦੀਏ। ਅੱਜ ਦੋਸਤੋ ਇੱਕ ਮੱਝ ਦਿਖਾਵਾਂਗੇ ਤੁਹਾਨੂੰ, ਇੱਕ ਝੋਟੀ ਦਿਖਾਵਾਂਗੇ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਸੁਖਦੇਵ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਤਰੀਕ ਤੁਸੀਂ ਦੋਸਤੋ ਅੱਜ ਨੋਟ ਕਰ ਲਓ, ਆਪਾਂ ਸਤਾਰਾਂ ਜੂਨ ਨੂੰ ਇਹ ਅੱਜ ਵੀਡੀਓ ਕਵਰੇਜ ਕਰ ਰਹੇ ਹਾਂ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੇ ਸਾਢੇ ਨੌ ਪੌਣੇ ਦਸ ਵਜੇ ਦਾ। ਝੋਟੀ ਗੱਭਣ ਆ ਦੋਸਤੋ, ਇਸ ਕਰਕੇ ਕੋਈ ਵੀਰ ਆਉਂਦਾ ਤੇ ਬਿਲਕੁਲ ਆਪਣੀ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ, ਹਰ ਵਾਰ ਆਪਾਂ ਕਹਿੰਦੇ ਹੁੰਦੇ, ਅਪੀਲ ਹੁੰਦੀ ਆ ਆਪਣੀ ਸਾਰੇ ਫਾਰਮਰ ਵੀਰਾਂ ਨੂੰ ਵੀ ਜ਼ਰੂਰ ਤਸੱਲੀ ਕੀਤੀ ਜਾਵੇ। ਜੇਕਰ ਸੋਇਆ ਸੋਇਆ ਨਗ ਕੋਈ ਲੈ ਕੇ ਜਾਂਦਾ, ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਯਕੀਨੀ ਬਣਾਈ ਜਾਵੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਵੀਰ ਸੁਖਦੇਵ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ। ਸਾਰੇ ਜਿੰਨੇ ਵੀ ਚੈਨਲ ਵੇਖਦੇ ਆ ਸੰਧੂ ਫਾਰਮਰ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ ਸਿਹਤਾਂ?
ਪੂਰੀ ਕਿਰਪਾ ਜੀ ਗੁਰੂ ਨਾਨਕ ਪਾਤਸ਼ਾਹ ਦੀ, ਗੁਰੂ ਰਾਮਦਾਸ ਪਾਤਸ਼ਾਹ।
ਹੋਰ ਫਿਰ ਕਿਵੇਂ ਚੱਲੀ ਚਲਾਈ ਜਾਂਦੇ ਕੰਮ ਕਾਰ ਸੋਹਣੇ ਜੀ?
ਕਿਰਪਾ ਜੀ ਮੇਰਾ ਜੀ ਮੇਰਾ ਮੇਰਾ ਸੰਧੂ ਸਾਹਿਬ ਝੋਨਾ ਚੱਲ ਰਿਹਾ ਵਾ।
ਅੱਛਾ ਜੀ।
ਇੱਕ ਸੰਧੂ ਸਾਹਿਬ ਮੇਰੇ ਮਨ ਦੇ ਵਿੱਚ ਗੱਲ ਆਉਣ ਡਈ, ਪਿਛਲੀ ਵੀਡੀਓ 'ਚ ਵੀ ਸਾਂਝੀ ਕਰਨੀ ਸੀ, ਐਰਕੀ ਆਪਾਂ ਕਰ ਦਈਏ ਕਿ ਜਿਵੇਂ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚੋਂ ਪਾਣੀ ਮਾਹਰਾਂ ਦਾ ਕਹਿਣਾ ਕਿ ਥੱਲੇ ਜਾ ਰਿਹਾ ਪੈਰੋਂ ਪੈਰ, ਦੋ ਪੜਤਾਂ ਜਿਹੜੀਆਂ ਪਾਣੀ ਦੀਆਂ ਉਹ ਖਤਮ ਹੋ ਗਈਆਂ ਤੇ ਇੱਕ ਪੜਤ ਰਹਿ ਗਈ ਆ।
ਹੂੰ ਹੂੰ ਹੂੰ
ਆਪਣੇ ਜਿਹੜੇ ਆਉਣ ਵਾਲੇ ਬੱਚੇ ਹੋਣਗੇ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹੋਣਗੀਆਂ, ਬਹੁਤ ਹੀ ਪਾਣੀ ਨੂੰ ਮਤਲਬ ਤਰਸਣਗੀਆਂ ਤੇ ਆਪਾਂ ਇਸ ਪਾਣੀ ਨੂੰ ਬਚਾਈਏ ਕਿਸੇ ਤਰੀਕੇ ਨਾਲ।
ਹੂੰ
ਜਿਵੇਂ ਕਿ ਆਪਾਂ ਤਾਂ ਇੱਥੋਂ ਦੇ ਪਾਣੀ ਦੀ ਗੱਲ ਕਰੀ ਜਾਂਦੇ, ਵਾਰ-ਵਾਰ ਸਰਕਾਰਾਂ ਕਹੀ ਜਾਂਦੀਆਂ ਵੀ ਪੰਜਾਬ 'ਚ ਝੋਨਾ ਸਭ ਤੋਂ ਵੱਧ ਲੱਗਦਾ, ਪਰ ਆਪਾਂ ਜੇ ਲੁਧਿਆਣੇ ਵੱਡਿਆਂ ਸ਼ਹਿਰਾਂ 'ਚ ਫੈਕਟਰੀਆਂ ਵਾਲੇ ਬੰਨੇ ਵੇਖੀਏ ਤੇ ਚਾਰ ਫੈਕਟਰੀਆਂ ਹੀ ਓਨਾ ਪਾਣੀ ਯੂਜ਼ ਕਰਦੀਆਂ ਜਿੰਨਾ ਚਾਰ ਪੰਜ ਜ਼ਿਲ੍ਹੇ ਯੂਜ਼ ਕਰਦੇ। ਚਾਰੇ ਫੈਕਟਰੀਆਂ ਹੀ ਚੌਂ ਪੰਜਾਂ ਜ਼ਿਲ੍ਹਿਆਂ ਜਿੰਨੀਆਂ ਚਾਰ ਫੈਕਟਰੀਆਂ ਯੂਜ਼ ਕਰਦੀਆਂ ਪਾਣੀ।
ਹੂੰ ਇਦਾਂ ਹੀ। ਹੂੰ
ਬੜੇ ਵੱਡੇ ਬੋਰ ਉਹਨਾਂ ਕਰਾਏ ਆ, ਜੋ ਗੰਦਮੰਦ ਦਾ ਥੱਲੇ ਘੱਲੀ ਜਾਂਦੇ ਆ, ਥੱਲੇੋਂ ਚੰਗਾ ਪਾਣੀ ਆਪਣਾ ਖਿੱਚੀ ਜਾਂਦੇ ਆ।
ਹੂੰ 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 ਹੂੰ
ਇਸ ਕਰਕੇ ਜਿਹੜੇ ਆਪਣੇ ਕਿਸਾਨ ਵੀਰ ਵੀ ਆ ਜਾਂ ਜਿੰਨੇ ਵੀ ਕੋਈ ਆਪਣੀਆਂ ਸਰਕਾਰਾਂ ਵਾਂ ਜਾਂ ਜਿਹੜੇ ਵੀ ਨੁਮਾਇੰਦੇ ਮੋਹਤਬਾਰ, ਉਹਨਾਂ ਨੂੰ ਕੋਈ ਇਹਦਾ ਤਰੀਕਾ ਸੋਚਣਾ ਚਾਹੀਦਾ ਵੀ ਆਪਾਂ ਪਾਣੀ ਨੂੰ ਬਚਾਈਏ, ਘਰਾਂ 'ਚ ਵੀ ਬਚਾਈਏ।
ਬਿਲਕੁਲ ਜੀ ਬਿਲਕੁਲ।
ਮੈਂ ਵੀ ਤੁਹਾਡੇ ਨਾਲ ਹੀ ਆ ਕਿ ਆਪਾਂ ਜਿਵੇਂ ਟੈਂਕੀ ਭਰੀ ਹੁੰਦੀ ਪਾਣੀ ਦੀ ਤਾਂ ਕਈ ਕਈ ਚਿਰ ਵਾਰਾ ਹੀ ਚੱਲੀ ਜਾਂਦਾ ਜੀ ਮੋਟਰ, ਉਦੋਂ ਵੀ ਬਚਾਈਏ।
ਚੱਲੀ ਜਾਂਦਾ, ਬਿਲਕੁਲ ਜੀ।
ਤੇ ਨਹਾਉਣ ਲੱਗਿਆ ਵੀ ਆਪਾਂ ਦਸ ਲੀਟਰ ਨਾਲ ਵੀ ਬਾਰਾਂ ਨਾਲ ਵੀ ਨਹਾ ਸਕਦੇ ਹਾਂ, ਤੇ ਜੇ ਪੂਰੇ ਟੱਪ ਭਰੇ ਹੋਣ ਲੋਕਾਂ ਨੇ, ਮੈਂ ਵੇਖਿਆ ਬੜੀਆਂ ਬੜੀਆਂ ਕੋਠੀਆਂ ਦੇ ਵਿੱਚ ਵੱਡੇ ਵੱਡੇ ਟੱਪ ਹੀ ਬਣਾਏ ਆ।
ਆਹ
ਜਿੰਨਾ ਕਿ ਆਪਾਂ ਪਾਣੀ ਨੂੰ ਬਚਾਈਏ ਤਗੜੇ ਹੋ ਕੇ ਆਉਣ ਵਾਲੇ ਆਪਣੇ ਬੱਚੇ ਜਿਹੜੇ ਆ ਉਹ ਸੁੱਖ ਲੈਣ।
ਹੂੰ ਬਿਲਕੁਲ ਜੀ,
ਗੁਰੂ ਰਾਮਦਾਸ ਪਾਤਸ਼ਾਹ ਸਾਰਿਆਂ ਤੇ ਕਿਰਪਾ ਕਰੇ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਇਹ ਸੁਨੇਹਾ ਵੀਰ ਸੁਖਦੇਵ ਵੱਲੋਂ ਆ ਤੇ ਕਾਫੀ ਪੁਰਾਣੀ ਜੇਕਰ ਆਪਾਂ ਗੱਲ ਕਰੀਏ ਦਸ ਪੰਦਰਾਂ ਸਾਲ ਪਹਿਲਾਂ ਇੱਕ ਦੂਰਦਰਸ਼ਨ ਚੈਨਲ ਹੀ ਚੱਲਦਾ ਹੁੰਦਾ ਸੀ ਤੇ ਉਹਦੇ ਵਿੱਚ ਵੀ ਦਿਖਾਉਂਦੇ ਸੀ ਵੀ ਕਿਤੇ ਕਿਤੇ ਟੂਟੀ ਜਿਹੜੀ ਆ ਨਜਾਇਜ਼ ਚੱਲਣ ਡਈ ਹੈ ਤੇ ਕੋਈ ਉਹਨੂੰ ਬੰਦ ਕਰ ਦਿੰਦਾ ਸੀਗਾ।
ਠੀਕ ਆ। ਤੇ ਜਿਹੜੀ ਇਹ ਦੋਸਤੋ ਇਹ ਵੇਸਟੇਜ ਆ, ਇਹ ਨਾ ਕੀਤੀ ਜਾਵੇ, ਓਨੀ ਚੀਜ਼ ਦੀ ਵਰਤੋਂ ਕਰੀਏ ਜਿੰਨੀ ਲੋੜੀਂਦੀ ਆ, ਠੀਕ ਆ। ਕਿਉਂਕਿ ਹਰ ਇੱਕ ਚੀਜ਼ ਓਨੀ ਓਨੀ ਵਰਤੋਂ ਕਰਾਂਗੇ ਜਿੰਨੀ ਲੋੜੀਂਦੀ ਆ ਤੇ ਫਿਰ ਇਹ ਬਚਣੀਆਂ ਚੀਜ਼ਾਂ, ਤੇ ਨਹੀਂ ਤੇ ਜਿਵੇਂ ਦੋਸਤੋ ਸਾਰੇ ਬੰਨੇ ਹੱਲਾ ਹੱਲਾ ਹੋਈ ਪਈ ਹੈ ਵੀ ਯਾਰ ਪਾਣੀ ਦਾ ਲੈਵਲ ਜਿਹੜਾ ਦਿਨੋਂ ਦਿਨ ਬਿਲਕੁਲ ਡਾਊਨ ਚਲਾ ਗਿਆ ਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਹ ਖਤਰਾ ਜਿਹੜਾ ਸਾਬਤ ਹੋਊਗਾ। ਇਸ ਕਰਕੇ ਸਾਰੇ ਵੀਰ ਜ਼ਰੂਰ ਧਿਆਨ ਦੇਣ ਇਹਨਾਂ ਗੱਲਾਂ ਤੇ, ਇਹਨਾਂ ਸੁਨੇਹਿਆਂ ਤੇ, ਠੀਕ ਆ ਜੀ। ਇਕੱਲੇ ਇਕੱਲੇ ਵੀਰ ਨੂੰ ਗੌਰ ਕਰਨ ਦੀ ਲੋੜ ਆ ਅੱਜ ਇਸ ਮੁੱਦਿਆਂ ਤੇ, ਠੀਕ ਆ। ਤੇ ਵੀਰ ਸੁਖਦੇਵ, ਹਰ ਵਾਰ ਦੀ ਤਰ੍ਹਾਂ ਚਲੋ ਚੰਗਾ ਸੁਨੇਹਾ, ਚੰਗਾ ਮੈਸੇਜ ਸਾਰੇ ਜਗਤ ਨੂੰ ਦਿੱਤਾ ਜਾਂਦਾ ਤੁਹਾਡੇ ਦੁਆਰਾ, ਤੇ ਇਹ ਵੀ ਬਹੁਤ ਵਧੀਆ ਗੱਲ ਆ ਵੀ ਕਈਆਂ ਵੀਰਾਂ ਨੇ ਬਿਲਕੁਲ ਜਿਹੜਾ ਦਿਮਾਗ 'ਚ ਆ ਜਾਂਦੀ ਹੈ ਗੱਲ, ਕਈ ਨਹੀਂ ਵਿਚਾਰਦੇ, ਉਹਨੂੰ ਵਿਚਾਰਨਾ ਪੈਂਦਾ ਗੱਲ।
ਹਾਂਜੀ ਹਾਂਜੀ, ਆ ਜਾਂਦੀ ਜੀ, ਆ ਜਾਂਦੀ, ਵਿਚਾਰਨਾ ਪੈਂਦਾ ਜੀ।
ਲੈ ਵੀ ਵੀਰ ਸੁਖਦੇਵ, ਅੱਜ ਆਪਣੇ ਕੋਲ ਇਹ ਇੱਕ ਝੋਟੀ, ਇੱਕ ਮੱਝ ਆਪਾਂ ਜਿਹੜੀ ਸਾਹਮਣੇ ਦੇਖ ਰਹੇ ਆ, ਇਹ ਵਿਕਰੀ ਦੇ ਲਈ ਅੱਜ ਆਪਣੇ ਕੋਲ ਆਈ ਆ, ਸੇਲ ਦੇ ਲਈ ਇਹ ਅਵੇਲੇਬਲ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਡਿਟੇਲ ਆ ਵੀਰ ਦੀ ਪੂਰੀ ਪਿਛੋਕੜ, ਕੋਈ ਪਿੱਛੋਂ ਘਰੋਂ ਜਿੱਥੋਂ ਦੀ ਆਈ
ਸੰਧੂ ਸਾਹਿਬ, ਵੀਰਾਂ ਦਾ ਜਿਹੜਾ ਹੈ ਨਾ ਸੁਨੇਹਾ ਸੀਗਾ ਵੀ ਮੋਹਰਾ ਨੂੰ ਵੀ ਤੁਸੀਂ ਚੱਲ ਰਹੇ ਤੇ ਨਾਲ ਦੀ ਨਾਲ ਨੀਲੀ ਵੀ ਜਿਹੜੀ ਲਿਆ ਕੇ ਪੇਸ਼ ਕੀਤੀ ਜਾਵੇ, ਇਹ ਕਰਕੇ ਨੀਲੀ ਲਿਆਂਦੀ ਆ।
ਜੀ? ਹੂੰ
ਇਹ ਸੰਧੂ ਸਾਹਿਬ ਤੀਸਰਾ ਸੂਆ ਵਾ।
ਜੀ
ਕੋਈ ਭਰਾ ਕਹਿ ਦੇਵੇ ਆਪਾਂ ਵਪਾਰ ਲੈਣ ਤੇ ਕਹਿ ਸਕਦੇ ਦੂਸਰਾ, ਪਰ ਨਹੀਂ, ਇਹ ਤੀਸਰਾ ਸੂਆ ਵਾ।
ਜੀ
ਦੋ ਸੂਏ ਉਹਨਾਂ ਪੀਤੇ, ਇੱਕ ਸੂਏ ਦਾ ਕੱਟਾ ਤੇ ਇੱਕ ਦੀ ਕੱਟੀ ਆ।
ਜੀ।
ਆਪਾਂ ਨੂੰ ਨਹੀਂ ਪਤਾ ਕਿ ਇਹ ਪਾਕਿਸਤਾਨ ਦਾ ਰਵਾ, ਜਿਵੇਂ ਆਮ ਮੈਂ ਵੇਖਿਆ ਕਰੀ ਜਾਂਦੇ ਜੀ ਇਹ ਪਾਕਿਸਤਾਨ ਦਾ ਰਵਾ, ਇਹ ਉਹ ਨਹੀਂ, ਨੀਲੀ ਜ਼ਰੂਰ ਆ।
ਹੂੰ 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 ਹੂੰ
ਤੇ ਬਾਰਾਂ ਤੇਰਾਂ ਕਿਲੋ ਦੁੱਧ ਉਹਨਾਂ ਪਿਛਲੇ ਸੂਏ ਥੱਲੇ ਚੋਇਆ ਜੀ, ਨਾਰਮਲ ਸੇਵਾ ਤੇ।
ਠੀਕ ਹੈ ਜੀ।
ਹਾਂਜੀ, ਲੰਮਾ ਸਮਾਂ ਮਿਲਦੀ ਆ, ਇਹ ਗਰੰਟੀ ਹੈਗੀ ਵੀ ਉਹਨਾਂ ਆਖਿਆ ਮਿਲਦੀ ਚੰਗਾ ਲੰਮਾ ਸਮਾਂ, ਬਾਰਾਂ ਤੇਰਾਂ ਕਿਲੋ ਦੁੱਧ ਜਿਹੜਾ ਉਹਨਾਂ ਚੋਇਆ ਵਾ।
ਲਓ ਵੀ ਦੋਸਤੋ, ਅੱਛਾ ਵੀਰ ਸੁਖਦੇਵ, ਕਈ ਵਾਰ ਆਪਣੇ ਘਰੇਲੂ ਘਰ ਦੇ ਬੜੇ ਪੱਕੇ ਹੁੰਦੇ ਆ, ਬੜਾ ਉਹਨਾਂ ਨੂੰ ਪਤਾ ਹੁੰਦਾ ਵੀ ਯਾਰ ਇੰਨੇ ਕੁ ਦਿਨ ਪਏ ਇਹਦੇ ਸੂਣ ਦੇ ਵਿੱਚ, ਲਿਖਤੀ ਤੌਰ ਤੇ ਕੋਈ ਲਿਖੇ ਆ ਜਾਂ ਕੋਈ ਦੱਸਿਆ ਵੀ ਹਜੇ ਕਿੰਨੇ ਕੁ ਦਿਨ ਘੱਟੋ ਘੱਟ?
ਹਾਂਜੀ ਸੰਧੂ ਸਾਹਿਬ, ਉਹਨਾਂ ਦੇ ਹਿਸਾਬ ਨਾਲ ਛੇ ਦਿਨ ਰਹਿੰਦੇ ਆ, ਜਿਵੇਂ ਅੱਜ ਬਾਈ ਇੱਕੀ ਬਾਈ ਨੂੰ ਆਉਂਦੇ ਦਿਨ ਪੂਰੇ ਹੁੰਦੇ ਆ ਬਾਈ ਨੂੰ।
ਛੇ ਕੁ ਦਿਨ ਜੀ।
ਤੇ ਮੈਂ ਨਾ ਵੀ ਗੱਡੀ ਤੇ ਚੜ੍ਹ ਕੇ ਆਈ ਆ, ਹੋ ਸਕਦਾ ਕਿਤੇ ਚੜ੍ਹ ਕੇ ਜਾਵੇ ਤੇ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਆ, ਇੱਕ ਦਿਨ ਮਗਰੋਂ ਵੀ ਸੂ ਸਕਦੀ ਆ, ਕਿਉਂ ਡੰਗਰ ਨੇ ਜਾਨਵਰ ਨੇ ਉਹਨਾਂ ਦਾ।
ਹੂੰ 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 ਠੀਕ ਹੈ ਜੀ।
ਬਾਕੀ ਠੰਡੀ ਆ ਸੰਧੂ ਸਾਹਿਬ, ਬਹੁਤ ਹੀ ਕਰਮਾਂ ਵਾਲੀ ਨੂੰ ਆ।
ਲਓ ਜੀ, ਠੀਕ ਹੈ ਜੀ।
ਮੈਂ ਉੱਤੋਂ ਇੱਕ ਵਾਰੀ ਫੁਲਕਾਰੀ ਆ ਇੱਕ ਵਾਰੀ ਫੁਲਕਾਰੀ ਲਾਉਣਾ ਮੈਂ, ਚੌਂ ਪੈਰਾਂ ਦੀਆਂ ਜਰਾਬਾਂ, ਜਿਵੇਂ ਕਿ ਨਿਸ਼ਾਨ ਤੁਸੀਂ ਆਪ ਜਾਣਦੇ ਜੇ।
ਲਓ ਦੋਸਤੋ, ਇੱਕ ਵਾਰੀ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਪੂਰਾ ਬਾਡੀ ਸਟਰਕਚਰ ਆਹ ਵੇਖੋ। ਹਾਂਜੀ ਹਾਂਜੀ, ਆ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਇੱਕ ਵਾਰੀ ਤੁਸੀਂ ਪੂਰਾ ਤੁਹਾਨੂੰ ਮਾਰਕਿੰਗ ਵੀ ਦਿਖਾ ਦਿੰਦੇ ਆ, ਪੂਰੇ ਕਰੈਕਟਰ ਵੀ ਦਿਖਾ ਦਿੰਦੇ ਆ, ਸੋ ਪੂਰਾ ਬਾਡੀ ਸਟਰਕਚਰ ਵੀ ਦਿਖਾ ਦਿੰਦੇ ਆ, ਠੀਕ ਆ ਜੀ। ਆਹ ਥਣ ਲੇਵੇ ਵੱਲੋਂ ਆ ਜੇ ਬਿਲਕੁਲ, ਤੁਸੀਂ ਆ ਦੇਖੋ, ਠੀਕ ਆ ਜੀ। ਇੱਕੋ ਜਿਹੇ ਥਣ, ਚਾਰੇ ਥਣ ਇੱਕੋ ਜਿਹਾ ਸਾਈਜ਼, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਤੇ ਸੋਹਣੇ ਲੇਵੇ ਦੇ ਵਿੱਚ ਆ, ਠੀਕ ਆ।
ਹਾਂਜੀ
ਤੇ ਬੈਕ ਸਾਈਡ ਤੋਂ ਤੁਹਾਨੂੰ ਇਧਰੋਂ ਦਿਖਾਉਣੇ ਆਪਾਂ ਪੁੱਠੇ ਪੱਠੇ ਦੀ, ਵੇਖੋ ਤੁਸੀਂ ਚੜਾਈ ਕਰਮਾਂ ਵਾਲੀ ਦੀ। ਤੇ ਪੁੜੇ ਥੋੜੇ ਜਿਹੇ ਨਵਾਏ ਆ ਵੈਸੇ, ਜਿਵੇਂ ਵੀਰ ਨੇ ਦੱਸਿਆ ਪੰਜ ਚਾਰ ਕੁ ਦਿਨ ਨਾਰਮਲ ਲੈ ਜੂਗੀ।
ਹਾਂਜੀ, ਚਾਰ ਪੰਜ ਦਿਨ ਗਰਮੀ ਹੈ ਨਾ ਸੰਧੂ ਸਾਹਿਬ।
ਆ ਲਓ ਜੀ, ਠੀਕ ਆ। ਤੇ ਸੂਹ ਤੇ ਵੀ ਨਿਸ਼ਾਨ ਹੈਗਾ, ਚਾਰੇ ਖੁਰ ਧੋਤੇ ਆ, ਠੀਕ ਆ ਜੀ, ਜਰਾਬਾਂ ਚੜੀਆਂ ਨੇ ਆ, ਚੱਡੇ ਲੇਵੇ ਤੇ ਵੀ ਦੋਵੇਂ ਪਾਸੇ ਨਿਸ਼ਾਨ, ਠੀਕ ਆ।
ਹਾਂਜੀ, ਚੱਡੇ ਦੇ ਵੀ ਦੋ ਬਣੀ ਜੀ, ਚੱਡੇ ਦੇ ਤੋਂ ਵਿਖਾਇਓ, ਇੱਧਰ ਵੀ ਲੈ ਤੋਂ ਉਧਰ ਵੀ ਤੇ ਇੱਧਰ ਵੀ, ਅੱਖਾਂ ਵੀ ਘੁੱਗੀਆਂ ਸਾਰਾ ਕੁਝ।
ਬਾਕੀ ਬਿਲਕੁਲ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਸਟੇਟ ਪਟਾ, ਅੱਖਾਂ ਦੇ ਵਿੱਚ ਜਵਾਬ, ਕੁੰਡੇ ਸਿੰਗ ਆ, ਠੀਕ ਆ ਜੀ, ਗੁਲਾਈ ਦੇ ਵਿੱਚ ਸਿੰਗ ਉੱਪਰੋਂ।
ਹਾਂਜੀ ਹਾਂਜੀ
ਤੇ ਬਾਡੀ ਬੂਡੀ ਸਟਰਕਚਰ ਬਹੁਤ ਸੋਹਣਾ ਦੋਸਤੋ, ਪਤਲੇ ਪਿੰਡੇ ਦੇ ਵਿੱਚ ਆ।
ਥਣ ਭਾਂਡੇ ਦੀ ਪੂਰੀ ਖਬਰਦਾਰ ਆ ਕਰਮ ਵਾਲੀ। ਜੇਕਰ ਪੰਜ ਚਾਰ ਦਿਨ ਜਿੰਨੀ ਕੁ ਉਮੀਦ ਆਪਾਂ ਕਰਦੇ ਆਂ ਵੀ ਲੈ ਜੇ, ਤਾਂ ਮੈਨੂੰ ਲੱਗਦਾ ਵੀ ਸੋਨੇ ਦੇ ਸੁਹਾਗੇ ਵਾਲੀ ਗੱਲ ਆ, ਥੱਲਿਓਂ ਬਹੁਤ ਸੋਹਣੀ ਕਰਮ ਵਾਲੀ ਖੁੱਲੂਗੀ। ਬਾਕੀ ਥਣ ਥੁਣ ਬੜਾ ਵਧੀਆ ਤੇ ਤਿੱਪਣ ਤੁੱਪਣ ਵੀਰਾਂ ਪੋਲੀ।
ਬਿਲਕੁਲ ਪੋਲੀ ਜੀ, ਬਿਲਕੁਲ ਪੋਲੀ।
ਠੀਕ ਹੈ ਜੀ,
ਸੰਧੂ ਸਾਹਿਬ ਥੋੜੀ ਖੋਲ ਕੇ ਵਿਖਾਈਏ।
ਆਹ ਜ਼ਰੂਰ ਜੀ ਤੋਰ ਕੇ ਕਰਾਈਏ ਦਰਸ਼ਨ ਵੀਰਾਂ ਨੂੰ।
ਹਾਂਜੀ ਹਾਂਜੀ ਹਾਂਜੀ
ਤੇ ਭਰਾਵੋ ਇੱਕ ਗੱਲ ਵੀਰ ਨੇ ਵੀ ਦੱਸੀ ਆ ਵੀ ਪਿਛਲੇ ਸੂਬੇ ਦਾ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਦੂਜੇ ਸੂਬੇ ਦੁੱਧ ਚਵਾਇਆ, ਤੇ ਇਸ ਵਾਰ ਆਪਾਂ ਤੀਜੇ ਸੂਬੇ ਦੇ ਵਿੱਚ ਇਹਨੂੰ ਦੇਖ ਰਹੇ ਹਾਂ ਢੁੱਕੀ ਨੂੰ।
ਹਾਂਜੀ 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 ਹਾਂਜੀ।
ਤੇ ਇਸ ਵਾਰ ਵੀ ਪਿਛਲੇ ਸੂਬੇ ਦੇ ਅਕੋਰਡਿੰਗ ਹੀ ਤੁਸੀਂ ਜੱਜਮੈਂਟ ਕਰ ਸਕਦੇ ਜੇ, ਕਿਉਂਕਿ ਪਸ਼ੂ ਦੀ ਪਿਛਲੇ ਸੂਬੇ ਨੂੰ ਵੇਖਦੇ ਹੋਏ ਜੱਜਮੈਂਟ ਕੀਤੀ ਜਾਂਦੀ ਹੈ ਵੀ ਜੇ ਪਿੱਛੇ ਬਾਰਾਂ ਤੇਰਾਂ ਦੁੱਧ ਭਰਾਇਆ ਤੇ ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਦੁੱਧ ਕਰਮਾਂ ਵਾਲੀ ਹੁਣ ਵੀ ਉਹਨਾਂ ਚਵਾ ਦੂਗੀ। ਬਾਕੀ ਵਧੇਰੇ ਜਿਹੜੀ ਚੰਗੀ ਸੇਵਾ ਡਿਪੈਂਡ ਕਰਦੀ ਕਿਸੇ ਵੀਰ ਦੀ, ਜਿੰਨੀ ਚੰਗੀ ਸੇਵਾ।
ਨਹੀਂ ਵੱਧ ਚਵਾਊਗੀ ਸੰਧੂ ਸਾਹਿਬ, ਨਾਰਮਲ ਸੇਵਾ ਤੇ ਦੇਈ ਗਈ, ਆਮ ਰੂਟੀਨਰ ਸੇਵਾ ਹੀ, ਜ਼ਿਮੀਂਦਾਰ ਭਰਾ ਹੀ ਨਾਰਮਲ ਸੇਵਾ ਤੇ ਪੱਧਰੀ ਸੇਵਾ ਤੇ ਵੱਧ ਚਵਾਊਗੀ।
ਠੀਕ ਹੈ ਜੀ, ਲਓ ਜੀ, ਠੀਕ ਹੈ ਜੀ। ਸੋ ਬਿਰਲਾ ਬੁਰਲਾ ਦੋਸਤੋ ਸੱਜੀ ਖੱਬੀ ਬਹਿਣੀ ਦੀਆਂ ਬਹੁਤ ਸੋਹਣੀਆਂ, ਠੀਕ ਹੈ, ਚੱਪੇ ਚੱਪੇ ਤੇ ਥਣ ਤੇ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ, ਠੀਕ ਆ, ਸੂਹ ਤੇ ਨਿਸ਼ਾਨ। ਬਾਕੀ ਕਾਫੀ ਵੀਰ ਜਿਹੜੇ ਡਿਮਾਂਡ ਕਰਦੇ ਆ ਪਸ਼ੂ ਖਰੀਦਣ ਦੀ ਵੀ ਇਹੋ ਜਿਹਾ ਨੀਲੀ ਦੇ ਵਿੱਚ ਪਸ਼ੂ ਚਾਹੀਦਾ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ, ਚੰਗੀ ਆ।
ਨਹੀਂ ਸੰਧੂ ਸਾਹਿਬ ਪੂਰੀ ਜ਼ਿਆਦੀ ਜਿਹਨੂੰ ਆਪਾਂ ਕਹਿੰਦੇ ਠੰਡੀ ਆ ਕੇ ਕਰਮਾਂ ਵਾਲੀ, ਕੋਈ ਕਿਸੇ ਨੂੰ ਮਾਰਨਾ ਨਹੀਂ ਕਿਤੇ।
ਹੂੰ
ਹਾਂਜੀ
ਲਓ ਵੀ ਭਰਾਵੋ, ਠੀਕ ਆ। ਸੋ ਹੈ ਠੰਡੀ ਧੀਰੀ ਆ, ਕਈ ਵਾਰ ਓਪਰੇ ਬੰਦੇ ਦਾ ਦੋਸਤੋ ਪਸ਼ੂ ਕਰਦੇ ਆ, ਭੱਜ ਕੇ ਦੂਜੇ ਪਾਸੇ ਚੜ ਜਾਂਦੇ ਖੁਰਲੀਆਂ ਤੇ, ਪਰ ਆਹ ਵੇਖੋ ਬਿਲਕੁਲ ਆਪਾਂ ਨੇੜੇ ਤੁਰੇ ਫਿਰਦੇ ਆ, ਕਿਸੇ ਤਰ੍ਹਾਂ ਦੀ ਕੋਈ ਵਿਚਾਰ ਨਹੀਂ ਕੀ ਕਰਮਾਂ ਵਾਲੀ ਨੂੰ। ਸੋ ਥਣ ਥੁਣ ਵਾਲੇ ਪਾਸਿਓਂ ਬਿਲਕੁਲ ਤੁਸੀਂ ਤਸੱਲੀ ਨਾਲ ਦੇਖ ਲਓ, ਠੀਕ ਆ ਜੀ। ਤਿੱਪਣ ਜਿਹੜੇ ਚਾਰੇ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ ਵੀ ਬਿਲਕੁਲ ਪੋਲਾ ਤਿੱਪਣ ਆ, ਇੱਕੋ ਜਿਹਾ ਨੀਰਾ, ਠੀਕ ਆ ਜੀ। ਸੋ ਥਣ ਦੇ ਵਧੀਆ ਵੇਖੋ, ਬਹੁਤ ਖੂਬਸੂਰਤ ਚੰਗੀ ਆ, ਸੋਹਣੇ ਬਾਡੀ ਸਟਰਕਚਰ ਦੇ ਵਿੱਚ। ਹਾਈਟ ਕੱਦ ਦੀ ਵੀ ਜੇਕਰ ਗੱਲ ਕਰ ਲਈਏ, niliravi ਦੀਆਂ ਆਪਾਂ ਮੋਸਟਲੀ ਜਿਹੜੀਆਂ ਮੱਝਾਂ ਦੇਖਦੇ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਕਹਿ ਸਕਦੇ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਵੱਡੀਆਂ ਮੱਝਾਂ ਦੇ ਵਿੱਚ ਵੀ ਆਉਂਦੀ ਆ ਤੇ ਮੀਡੀਅਮ ਵੀ ਤੁਸੀਂ ਮੰਨ ਕੇ ਸੌਦਾ ਕਰ ਲਓਗੇ ਤੇ ਕੋਈ ਇਤਰਾਜ਼ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਵੀਰ ਸੁਖਦੇਵ, ਨਗੀਨੇ ਦਾ ਕੀ ਮੁੱਲ ਕਰਦੇ ਆ ਜੀ?
ਇਹਦਾ ਸੰਧੂ ਸਾਹਿਬ ਮੁੱਲ ਤੇ ਜਿੰਨਾ ਵੀ ਕਰ ਲਈਏ ਓਨਾ ਹੀ ਥੋੜਾ, ਪਰ ਆਪਾਂ ਇਹਦਾ ਇੱਕ ਲੱਖ ਛੱਬੀ ਹਜ਼ਾਰ ਮੁੱਲ ਕਰਨਾ ਤੇ ਇੱਕ ਪੰਜੀ ਦੇਣੀ।
ਇੱਕ ਪੰਜੀ ਦੀ।
ਹਾਂਜੀ, ਇੱਕ ਹਜ਼ਾਰ ਮਾਨ ਕਰਨਾ, ਇੱਕ ਪੰਜੀ ਦੇਣੀ ਆਪਾਂ, ਮੁੱਲ ਇੱਕ ਛੱਬੀ ਆ।
ਠੀਕ ਹੈ ਜੀ। ਹਾਂ
ਕੋਈ ਵੀ ਵੀਰ ਭੈਣ ਭਰਾ ਮਤਲਬ ਇਹਨੂੰ ਇਹ ਨਹੀਂ ਆ ਸਕਦਾ ਵਿੱਚ ਮੈਂ ਫੇਰ ਇੱਕ ਵਾਰ ਦੁਬਾਰਾ ਤੁਹਾਨੂੰ ਮਾੜੀ ਜਿਹੀ ਖੋਲ ਕੇ ਵਿਖਾਉਣਾ।
ਹੂੰ ਹੂੰ
ਹਾਂਜੀ, ਇਹ ਨਹੀਂ ਕਹਿ ਸਕਦਾ ਵੀ ਇਹਦਾ ਕੋਈ ਉੜਾ ਉੱਚਾ ਨੀਵਾਂ ਵਾ ਜਾਂ ਇਹਨੂੰ ਕੋਈ ਮਤਲਬ ਕਿ ਜਿਸ ਤਰ੍ਹਾਂ ਹੁੰਦਾ ਡੰਗਰ ਦਾ, ਆਹ ਕੰਨੀਆਂ ਤਾਂ ਪੂਰੀ ਆ ਜੀ।
ਹਾਂ, ਚੌਂ ਕੰਨੀਆਂ ਤੋਂ ਚੌਂ ਕੰਨੀਆਂ ਤੋਂ ਐ ਪੂਰੀ। ਲਓ ਵੀ ਦੋਸਤੋ, ਠੀਕ ਆ ਜੀ, ਕਿਸੇ ਪਾਸਿਓਂ ਨਹੀਂ ਖੁੰਝੀ ਕਰਮ ਵਾਲੀ।
ਹਾਂਜੀ, ਇਹਦੇ ਸੰਧੂ ਸਾਹਿਬ ਕਿਤੇ ਦੋ ਤਿੰਨ ਬੱਚੇ ਹੀ ਚੰਗੇ ਪਾ ਗਈ ਤੇ ਕਰਮਾਂ ਵਾਲੀ ਨੀਲੀ ਦੇ ਤੇ।
ਤੇ ਇੱਕ ਵਾਰੀ ਵੀਰ ਬਸ ਜੀ ਬਸ।
ਹਾਂ
ਲਓ ਵੀ ਦੋਸਤੋ, ਪਰੀਆਂ ਨੇ ਕਰਮਾਂ ਵਾਲੀਆਂ, ਜਿਹੜੇ ਦੋਸਤੋ ਘਰੇ ਜਾਂਦੀਆਂ ਲਹਿਰਾ ਬਹਿਰਾ ਕਰ ਛੱਡਦੀਆਂ ਨੇ।
ਹਾਂਜੀ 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 ਹਾਂਜੀ।
ਬਾਕੀ ਥਣਾ ਥੁਣਾ ਦੀ ਬੜੀ ਸਾਫ ਸੁਥਰੀ ਆ।
ਬਹੁਤ ਸੋਹਣੀ ਜੀ, ਬਹੁਤ ਸੋਹਣੀ।
ਤੇ ਫਿਰ ਵੀ ਕੋਈ ਵੀਰ ਆਨਲਾਈਨ ਸੌਦਾ ਕਰਦਾ, ਤੁਹਾਡੀ ਆਪਦੀ ਸਮਝਦਾਰੀ ਆ।
ਹਾਂਜੀ ਹਾਂਜੀ,
ਆਪਾਂ ਹਰ ਵਾਰ ਕਹਿੰਦੇ ਆ ਵੀ ਪੈਸੇ ਲਾਉਣੇ ਆ, ਲੱਖਾਂ ਰੁਪਈਆ ਲੱਗ ਜਾਂਦਾ ਪਸ਼ੂ ਤੇ, ਇੱਥੇ ਆਣ ਕੇ ਆਪਦੀ ਚੰਗੀ ਤਰ੍ਹਾਂ ਭਰਾਵੋ, ਟਿੱਪ ਕੇ ਵੇਖੋ, ਠੀਕ ਆ ਜੀ।
ਲਾਉਣੇ ਜੀ, ਲਾਉਣੇ ਲਾਉਣੇ। ਹਾਂ, ਤਸੱਲੀ ਕਰਕੇ ਜੀ, ਤਸੱਲੀ ਕਰਕੇ।
ਤੇ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ ਹੈਗਾ ਗਾ, ਕਿਉਂਕਿ ਵਪਾਰ ਦਾ ਕੰਮ ਆ, ਵਪਾਰ ਦੇ ਕੰਮ 'ਚ ਇਹ ਇਤਰਾਜ਼ ਨਹੀਂ ਹੁੰਦਾ ਗਾ, ਚੀਜ਼ ਨਰਕ ਪਰਖ ਕਰਕੇ ਲਵੋ।
ਹਾਂਜੀ, ਰਾਜ ਨਹੀਂ। ਹਾਂਜੀ, ਨਾ ਜੀ ਨਾ, ਅਸੀਂ ਵੀ ਨਿਰਖ ਕਰਕੇ ਲਿਆਉਣੇ, ਅਗਲਾ ਵੀ ਕਰਕੇ ਖੜੇ ਜੀ।
ਹਾਂ ਜੀ ਹਾਂ ਜੀ।
ਹਾਂਜੀ,
ਲਓ ਵੀ ਦੋਸਤੋ, ਇੱਕ ਲੱਖ ਪੰਜੀ ਹਜ਼ਾਰ ਦੀ ਇਹ ਤੁਹਾਨੂੰ ਜਿਹੜੀ ਆ ਯੈਸ ਨੋ ਆ, ਇੱਕ ਲੱਖ ਪੰਜੀ ਹਜ਼ਾਰ ਦੀ ਮਿਲ ਜਾਊਗੀ।
ਤੇ ਇਹ ਦੋਸਤੋ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਸੀਗੀ ਵੀਰ ਸੁਖਦੇਵ ਸਿੰਘ ਹੋਣਾ ਦੇ ਫਾਰਮ ਤੋਂ। ਤੇ ਵੀਰ ਸੁਖਦੇਵ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਦੋਸਤੋ, ਅੱਜ ਫਿਲਹਾਲ ਇਸ ਕਵਰੇਜ ਦੇ ਵਿੱਚ ਇੱਕ ਇਹ ਤੁਹਾਨੂੰ ਆਪਾਂ ਮੱਝ ਦਿਖਾਉਣੀ ਸੀਗੀ। ਤੋ ਮੱਝ ਚੰਗੀ ਆ, ਜ਼ਰੂਰ ਇੱਥੇ ਆਣ ਕੇ ਤੁਸੀਂ ਨਿਰਖ ਪਰਖ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।